ਤੂੰ ਅਥਾਹ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਗਉੜੀ ਮਹੱਲਾ ਨੌਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਰ ਰੇ। ਰਹਾਉ। ਗੁਰੂ ਸਾਹਿਬ ਜੀ ਕਹਿੰਦੇ, ਹੇ ਨਾ ਸਮਝ ਮਨੁੱਖ, ਆਪਾਂ ਨੂੰ ਕਹਿ ਰਹੇ ਆ ਸੰਗਤ ਜੀ, ਆਪਾਂ ਨੂੰ ਕਹਿ ਰਹੇ ਗੁਰੂ ਗ੍ਰੰਥ ਸਾਹਿਬ ਜੀ, ਹੇ ਨਾ ਸਮਝ ਮਨੁੱਖ, ਤੂੰ ਪਾਪਾਂ ਤੋਂ ਡਰਿਆ ਕਰ, ਡਰਿਆ ਕਰ, ਉਸ ਪ੍ਰਭੂ ਦੀ ਸ਼ਰਨ ਲੈ ਜੋ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ ਤੇ ਸਾਰੇ ਡਰ ਨਾਸ ਕਰਨ ਵਾਲਾ। ਵਾਹਿਗੁਰੂ, ਹਾਂ ਵਾਹਿਗੁਰੂ, waheguru kirpa ਕਰੋ, ਕਿਰਪਾ ਕਰੋ ਸਤਿਗੁਰੂ। ਅਸੀਂ ਨਾ ਸਮਝੀਆਂ ਸਤਿਗੁਰੂ ਜੀ, ਅਸੀਂ ਖੱਤੇ ਬਹੁਤ ਕਮਾਉਂਦੇ ਵਾਹਿਗੁਰੂ, ਅਸੀਂ ਬਹੁਤ ਪਾਪ ਕਮਾਉਂਦੇ ਹਾਂ ਸੱਚੇ ਪਾਤਸ਼ਾਹ ਜੀਓ। ਹੇ ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਨ ਤਾਹੇ ਤੁਮ ਪਾਰੇ। waheguru kirpa ਕਰੋ, ਕਿਰਪਾ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰ, ਮਿਹਰ ਕਰ, ਅਸੀਂ ਪਾਪ ਨਾ ਕਮਾਈਏ, ਡਰੀਏ ਮਹਾਰਾਜ ਉਸ ਮਾਲਕ ਵਾਹਿਗੁਰੂ ਜੀ ਤੋਂ। ਮਾੜਾ ਕੰਮ ਕਰਨ ਲੱਗਿਆ, ਮਾੜਾ ਬੋਲਣ ਲੱਗਿਆ, ਕਿਸੇ ਦਾ ਦਿਲ ਦੁਖਾਉਣ ਲੱਗਿਆ, ਕਿਸੇ ਦਾ ਬੁਰਾ ਕਰਨ ਲੱਗਿਆ, ਮਹਾਰਾਜ ਤੇਰਾ ਭੈ ਮਨ ਵਿੱਚ ਆ ਜਾਵੇ ਵਾਹਿਗੁਰੂ, ਕਿ ਉਹ ਪ੍ਰਮਾਤਮਾ ਵੇਖ ਰਿਹਾ ਹੈ, ਉਹ ਅੰਗ ਸੰਗ ਹੈ, ਜੋ ਅਸੀਂ ਬੀਜਾਂਗੇ ਉਹੀ ਖਾਵਾਂਗੇ, ਉਹੀ ਸਾਡੇ ਕਰਮ ਬਣਨੇ। ਵਾਹਿਗੁਰੂ ਕਿਰਪਾ ਕਰੋ, ਕਿਰਪਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ, ਸਾਡੇ ਤੇ ਮਿਹਰ ਕਰੋ ਵਾਹਿਗੁਰੂ। ਅਸੀਂ ਤੁਹਾਡਾ ਬਚਨ ਸੱਤ ਸੱਤ ਕਰਕੇ ਮੰਨੀਏ ਵਾਹਿਗੁਰੂ, ਅਸੀਂ ਤੁਹਾਡੀ ਸ਼ਰਨ ਵਿੱਚ ਪੈ ਜਾਈਏ ਵਾਹਿਗੁਰੂ। ਕਰੋ ਕਿਰਪਾ ਦਾਤਾ ਜੀ, ਕਿਰਪਾ ਕਰੋ। ਹੇ ਨਾਮ ਸਮਝ ਮਨੁੱਖ, ਤੂੰ ਪਾਪਿਆਂ ਤੋਂ ਡਰਿਆ ਕਰ, ਗੁਰੂ ਜੀ ਕਹਿ ਰਹੇ ਨੇ। ਉਸ ਪ੍ਰਭੂ ਦੀ ਸ਼ਰਨ ਲੈ ਜੋ ਗਰੀਬਾਂ ਉੱਤੇ ਦਇਆ ਕਰਨ ਵਾਲਾ ਤੇ ਸਾਰੇ ਡਰ ਨਾਸ ਕਰਨ ਵਾਲਾ। ਵਾਹਿਗੁਰੂ, ਵਾਹਿਗੁਰੂ ਦਾਤਿਆ, ਸ਼ਰਨ ਬਖਸ਼ ਦੇ ਆਪਦੀ, ਆਪਣੀ ਸ਼ਰਨ ਬਖਸ਼ੋ ਸਤਿਗੁਰੂ। ਅੰਦਰੋਂ ਦਿਲੋਂ ਅਰਦਾਸ ਆ ਵਾਹਿਗੁਰੂ, ਅਸੀਂ ਪਾਪਾਂ ਤੋਂ ਡਰੀਏ, ਅਸੀਂ ਤੇਰੀ ਸ਼ਰਨ ਪੈ ਜਾਈਏ ਵਾਹਿਗੁਰੂ, ਪੈ ਜਾਈਏ ਵਾਹਿਗੁਰੂ ਤੇਰੀ ਸ਼ਰਨ ਵਾਹਿਗੁਰੂ। ਰਹਾਉ। ਵੇਦ ਪ੍ਰਾਨ ਜਾਸ ਗੁਣ ਗਾਵਤ ਤਾਕੋ ਨਾਮ ਹੀਏ ਮੈਂ ਧਰ ਰੇ। ਗੁਰੂ ਸਾਹਿਬ ਜੀ ਕਹਿੰਦੇ ਆ, ਆਪਣੇ ਹਿਰਦੇ ਵਿੱਚ ਉਸ ਪ੍ਰਭੂ ਦੇ ਨਾਮ ਨੂੰ ਵਸਾ ਕੇ ਰੱਖ ਜਿਸ ਦਾ ਜਸ ਵੇਦ ਤੇ ਪੁਰਾਣ ਵੀ ਗਾਉਂਦੇ ਹਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੂੰ ਹੁਣ ਮਾਰੀਏ ਝਾਤੀਆਂ, ਉਹ ਮਾਲਕ ਦਾ ਜਸ ਆਪਾਂ ਕਿੰਨਾ ਕੁ ਕਰਦੇ ਹਾਂ, ਸੋਚੀਏ ਕਿੰਨਾ ਕੁ ਮਾਲਕ ਪ੍ਰਭੂ ਦਾ ਜਸ ਗਾਉਂਦੇ ਹਾਂ।
ਆਪਾਂ ਆਪਣੇ ਅੰਦਰ ਨੂੰ ਵੇਖਣਾ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰੇ ਪਰੇਸ਼ਾਨੀ ਮਾਹੇ। ਹੁਣ ਗੁਰੂ ਜੀ ਨੇ ਤੇ ਕਿਹਾ ਆਪਣੇ ਹਿਰਦੇ 'ਚ ਉਸ ਪ੍ਰਭੂ ਦਾ ਨਾਮ ਨੂੰ ਵਸਾ ਕੇ ਰੱਖ, ਜਿਹਦਾ ਜਸ ਵੇਦ ਤੇ ਪੁਰਾਣ ਵੀ ਗਾਉਂਦੇ ਹਨ। ਜਗਤ ਵਿੱਚ ਪ੍ਰਭੂ ਦਾ ਨਾਮ ਪਾਪਾਂ ਤੋਂ ਬਚਾ ਕੇ ਪਵਿੱਤਰ ਕਰਨ ਵਾਲਾ ਹੈ। ਉਸ ਪ੍ਰਭੂ ਦਾ ਨਾਮ ਸਿਮਰ ਸਿਮਰ ਕੇ ਸਾਰੇ ਪਾਪ ਦੂਰ ਕਰ ਲੈ। ਮਹਾਰਾਜ ਕਹਿੰਦੇ ਆਹੀ ਵੇਲਾ ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਜੋ ਗੁਰੂ ਸਾਹਿਬ ਜੀ ਆਪਾਂ ਨੂੰ ਮੱਤ ਦੇ ਰਹੇ ਆ, ਆਪਾਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਵਾਹਿਗੁਰੂ ਅਸੀਂ ਇਹਨਾਂ ਪਾਪਾਂ ਤੋਂ ਬਚਣਾ ਚਾਹੁੰਦੇ ਹਾਂ, ਵਾਹਿਗੁਰੂ ਅਸੀਂ ਤੈਨੂੰ ਸਿਮਰਨਾ ਚਾਹੁੰਦੇ ਹਾਂ, ਵਾਹਿਗੁਰੂ ਕਿਰਪਾ ਕਰ ਸਾਡਾ ਸਾਸ ਗਰਾਸ ਸਿਮਰਨ ਬਣ ਜਾਵੇ ਵਾਹਿਗੁਰੂ, ਬਣ ਜਾਵੇ ਵਾਹਿਗੁਰੂ। ਅਸੀਂ ਤੇਰੀ ਦੱਸੇ ਹੋਏ ਰਸਤੇ ਉੱਤੇ ਚੱਲਣ ਨੂੰ ਤਿਆਰ ਹਾਂ ਵਾਹਿਗੁਰੂ, ਸਾਡੇ ਤੇ ਮਿਹਰ ਕਰੋ, ਮਿਹਰ ਕਰੋ, ਸਾਡੀ ਐਸੀ ਅਵਸਥਾ ਬਣ ਜਾਵੇ ਵਾਹਿਗੁਰੂ, ਬਣ ਜਾਵੇ ਵਾਹਿਗੁਰੂ। ਅਸੀਂ ਉਸ ਮਾਲਕ ਨੂੰ ਸਿਮਰ ਸਿਮਰ ਕੇ ਸਾਰੇ ਪਾਪ ਦੂਰ ਕਰ ਲਈਏ ਵਾਹਿਗੁਰੂ, ਕਿਰਪਾ ਕਰੋ, ਕਿਰਪਾ ਕਰੋ। ਹਮ ਔਗਣ ਭਰੇ ਏਕ ਗੋ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਈ ਵਾਹਿਗੁਰੂ। ਅਸੀਂ ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕੇ ਸਾਰਾ ਦਿਨ ਵਿਸ਼ਿਆਂ ਵਿਕਾਰਾਂ ਦੀ ਜ਼ਹਿਰ ਖਾਂਦੇ ਹਾਂ। ਕਿਰਪਾ ਕਰੋ ਸਾਨੂੰ ਨਾਮ ਸਿਮਰਨ ਬਖਸ਼ੋ, ਨਾਮ ਸਿਮਰਨ ਬਖਸ਼ੋ ਵਾਹਿਗੁਰੂ। ਦਇਆ ਕਰੋ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ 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 ਤੁਧ ਧਿਆਈ ਵਾਹਿਗੁਰੂ। ਕਿਰਪਾ ਕਰੋ, ਕਿਰਪਾ ਕਰੋ ਵਾਹਿਗੁਰੂ। ਮਾਨਸ ਦੇਹ ਬਹੁਰ ਨਾ ਪਾਵੇ, ਕਛੂ ਉਪਾਉ ਮੁਕਤ ਕਾ ਕਰੇ, ਨਾਨਕ ਕਹਿਤ ਗਾਏ ਕਰਨਾ ਮੈਂ ਭਵ ਸਾਗਰ ਕੇ ਪਾਰ ਉਤਰੇ। ਗੁਰੂ ਸਾਹਿਬ ਜੀ ਕਹਿੰਦੇ ਇਹ ਮਨੁੱਖਾ ਜਨਮ ਤੈਨੂੰ ਮੁੜ ਤੋਂ ਹਾਸਲ ਨਹੀਂ ਹੋਣਾ, ਨਹੀਂ ਹੋਣਾ। ਸੰਗਤ ਜੀ ਗੁਰੂ ਜੀ ਕਹਿ ਰਹੇ ਆ। ਹੁਣ ਆਪਾਂ ਤਾਂ ਸੋਚਦੇ ਹਾਂ ਵੀ ਆਪਾਂ ਨੂੰ ਆਹ ਮਨੁੱਖਾ ਜਨਮ ਮਿਲ ਗਿਆ, ਆਪਾਂ ਤਾਂ ਮਰਨਾ ਹੀ ਨਹੀਂ। ਆਖਰ ਸਭਨਾ ਮਰਨਾ ਆਇਆ, ਵਿਛੋੜਾ ਸਭਨਾ, ਸਾਰਿਆਂ ਨੇ ਮਰਨਾ ਤੇ ਸਾਰਿਆਂ ਦਾ ਵਿਛੋੜਾ ਹੋਣਾ। ਗੁਰੂ ਜੀ ਕਹਿ ਰਹੇ ਆਹੀ ਵਾਰੀ ਹੈ, ਆਹੀ ਮਾਨਸ ਦੇਹ ਬਹੁਰ ਨਾ ਪਾਵੇ। ਗੁਰੂ ਜੀ ਕਹਿ ਰਹੇ ਆ। 221 ਅੰਗ ਤੇ ਹੈ ਸ਼ਬਦ, 20-21 ਅੰਗ ਤੇ। ਮਾਨਸ ਦੇਹ ਬਹੁਰ ਨਾ ਪਾਵੇ, ਕਛੂ ਉਪਾਉ ਮੁਕਤ ਕਾ ਕਰ ਰੇ। ਆਹੀ ਵਾਰੀ ਆ ਗੋਬਿੰਦ ਮਿਲਨ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਸਾਧ ਸੰਗਤ ਵਿੱਚ ਕੇ ਭੱਜ ਕੇ ਪਰਮੇਸ਼ਰ ਦਾ ਨਾਮ ਜਪ ਲਈਏ, ਨਾਮ ਜਪ ਲਈਏ, ਮੁੜ ਕੇ ਨਹੀਂ ਆਇਆ ਜਾਣਾ ਸੰਸਾਰ ਦੇ ਵਿੱਚ। 84 ਲੱਖ ਜੂਨਾਂ ਦੇ ਵਿੱਚ, ਪਤਾ ਨਹੀਂ 84 ਲੱਖ ਹੈ, ਪਰ ਬਹੁਤ ਜ਼ਿਆਦਾ ਜੂਨਾਂ ਨੇ। 84 ਲੱਖ ਤਾਂ ਇਸੇ ਧਰਤੀ ਤੇ ਆ, ਹੋਰ ਧਰਤੀਆਂ ਕਿੰਨੀਆਂ ਨੇ, ਧਰਤੀ ਹੋਰ ਪਰੇ ਹੋਰ ਤਿਸ ਤੇ ਪਾਰ ਤਲੇ ਕਮਜ਼ੋਰ ਜੀ। ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਬੂੜੀ ਕਲਾਮ। ਇਹ ਲੇਖਾ ਲਿਖ ਜਾਣੇ ਕੋਏ, ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲਿਆ ਰੂਪ, ਕੇਤੀ ਦਾਤ ਜਾਣੇ ਕੌਣ ਕੂਤ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੇਂ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਵਾਹਿਗੁਰੂ, ਪਤਾ ਨਹੀਂ ਕਿੰਨੀਆਂ ਜੂਨਾਂ, ਕਿੰਨੀਆਂ ਧਰਤੀਆਂ, ਕਿੰਨੇ ਖੰਡ ਬ੍ਰਹਿਮੰਡ, ਕਿੰਨੇ ਲੱਖ ਆਗਾਸਾਂ ਆਗਾਸ, ਪਤਾਲਾਂ ਪਤਾਲ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇੱਕ ਬਾਤ, ਸਹਿਸ 18 ਕਹਿਨ ਕਤੇਬਾ, ਸੁਲੂ ਇੱਕ ਧਾਤ, ਲੇਖਾ ਹੋਏ ਤੇ ਲਿਖੀਏ, ਲੇਖੇ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਪਤਾ ਨਹੀਂ ਉਹ ਕਿੱਡਾ ਵੱਡਾ ਹੈ, ਉਹ ਆਪ ਹੀ ਜਾਣਦਾ ਹੈ। ਪਤਾ ਨਹੀਂ ਕਿੰਨੀਆਂ ਕਰੋੜਾਂ ਜੂਨੀਆਂ ਭੋਗਣੀਆਂ ਪੈਣੀਆਂ ਨੇ, ਕਿੰਨੀਆਂ ਧਰਤੀਆਂ ਨੇ, ਧਰਤੀਆਂ ਤੇ ਕੀ ਕੀ ਸਿਸਟਮ ਚੱਲ ਰਿਹਾ ਹੈ। ਆਪਾਂ ਤਾਂ ਇਸ ਧਰਤੀ ਤੇ ਹੈ ਨਾ। ਲੱਖ ਆਗਾਸਾਂ ਆਗਾਸ, ਪਤਾਲਾਂ ਪਤਾਲ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਆਹੀ ਵਾਰੀ ਹੈ, ਆਹੀ ਵਾਰੀ ਹੈ। waheguru kirpa ਕਰੋ, ਕਿਰਪਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਤਰਲੇ ਆਪ ਜੀ ਦੇ ਚਰਨਾਂ 'ਚ ਮਹਾਰਾਜ, ਤੇਰਾ ਸਿਮਰਨ ਕਰੀਏ, ਆਪਣੇ ਜੀਵਨ ਨੂੰ ਸਫਲਾ ਕਰਕੇ ਜਾਈਏ ਵਾਹਿਗੁਰੂ। ਇਹ ਤੇਰੀ ਕਿਰਪਾ ਤੋਂ ਬਿਨਾਂ ਅਸੀਂ ਤੇਰਾ ਨਾਮ ਨਹੀਂ ਜਪ ਸਕਦੇ, ਤੇਰੀ ਕਿਰਪਾ ਤੋਂ ਬਿਨਾਂ ਅਸੀਂ ਸਿਮਰਨ ਨਹੀਂ ਕਰ ਸਕਦੇ, ਤੇਰੀ ਕਿਰਪਾ ਤੋਂ ਬਿਨਾਂ ਅਸੀਂ ਸਤ ਸੰਗਤ ਵੀ ਨਹੀਂ ਕਰ ਸਕਦੇ। ਦਇਆ ਕਰੋ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਵਾਹਿਗੁਰੂ ਕਰੋ ਕਿਰਪਾ, ਵਾਹਿਗੁਰੂ ਕਰੋ ਕਿਰਪਾ, ਦਾਤਾ ਜੀ ਕਰੋ ਕਿਰਪਾ। ਜਿੱਥੇ ਜਾਈਏ ਤੇਰੇ ਗੁਣ ਗਾਈਏ ਵਾਹਿਗੁਰੂ। ਐਸੇ ਪਿਆਰਿਆਂ ਦੇ ਨਾਲ ਮਿਲਾਪ ਕਰਾਈ ਜਿਹਦੇ ਮਿਲਣੇ ਕਰਕੇ ਤੂੰ ਚੇਤੇ ਆ ਜਾਵੇ ਵਾਹਿਗੁਰੂ, ਤੂੰ ਚੇਤੇ ਆ ਜਾਵੇ ਵਾਹਿਗੁਰੂ। ਕਿਰਪਾ ਕਰੋ। ਹਮ ਭੀਖ ਕੇ ਭਿਖਾਰੀ ਤੂੰ ਨਿਜ ਪਤ ਹੈ ਦਾਤਾ ਵਾਹਿਗੁਰੂ। ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਭਿਖਾਰੀ ਹਾਂ, ਸਾਨੂੰ ਨਾਮ ਦੀ ਖੈਰ ਪਾ ਦੇ, ਸਾਨੂੰ ਸਤ ਸੰਗਤ ਦੀ ਖੈਰ ਪਾ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰੋ, ਸਾਡਾ ਪਰਿਵਾਰ ਦੇ ਵਿੱਚ ਸਾਡੀ ਸਤ ਸੰਗਤ ਬਣ ਜਾਵੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਹੇ ਅਕਾਲ ਪੁਰਖ ਵਾਹਿਗੁਰੂ, ਧੀਆਂ ਪੁੱਤਾਂ ਦੇ ਨਾਲ ਪਤੀ ਪਤਨੀ ਦੀ ਸੰਗਤ, ਮਾਂ ਬਾਪ ਦੀ ਸੰਗਤ, ਨੂੰਹ ਸੱਸ ਦੀ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਦਰਾਣੇ ਜਠਾਣੇ ਦੀ ਸੰਗਤ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਆਪਣੇ ਘਰਾਂ ਨੂੰ ਵਾਹਿਗੁਰੂ ਗੁਰੂ ਦਾ ਦੁਆਰਾ ਬਣਾ ਲਈਏ ਵਾਹਿਗੁਰੂ, ਤੇਰੀ ਕਿਰਪਾ ਦੇ ਨਾਲ ਬਣਨਾ ਵਾਹਿਗੁਰੂ। ਕਰੋ ਕਿਰਪਾ ਵਾਹਿਗੁਰੂ, ਕਰੋ ਕਿਰਪਾ ਸਤਿਗੁਰੂ। ਘਰ ਦੇ ਵਿੱਚ ਤੇਰੀ ਗੱਲ ਚੱਲੂਗੀ, ਫੇਰ ਹੀ ਬਖਸ਼ਿਸ਼ਾਂ ਹੋਣਗੀਆਂ, ਫੇਰ ਹੀ ਰਹਿਮਤਾਂ ਹੋਣਗੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ। ਘਰੇ ਸੰਗਤ ਬਖਸ਼ੋ, ਪਰਿਵਾਰ ਦੀ ਸੰਗਤ ਬਖਸ਼ੋ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਵਾਹਿਗੁਰੂ। ਬਹੁਤ ਕੁਝ ਮੰਗਿਆ ਤੇ ਸਭ ਕੁਝ ਦਿੱਤਾ ਵੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਜੋ ਮੰਗੇ ਠਾਕਰ ਆਪਣੇ ਦੇ ਸੋਈ ਸੋਈ ਦੇਵਾ। ਸਤਿਗੁਰੂ ਤੇਰੇ ਦਰ ਤੋਂ ਤੇਰਾ ਨਾਮ ਮੰਗਦੇ ਹਾਂ, ਤੇਰੀ ਸੰਗਤ ਮੰਗਦੇ ਹਾਂ, ਤੇਰਾ ਘਰ ਤੇਰਾ ਬਣ ਜਾਵੇ ਵਾਹਿਗੁਰੂ। ਇਹ ਦਿੱਤਾ ਤੇਰਾ ਘਰ ਹੀ ਹੈ, ਤੇਰਾ ਪਰਿਵਾਰ ਹੈ ਸਤਿਗੁਰੂ, ਅਸੀਂ ਸਾਰੇ ਤੇਰੇ ਬਣ ਜਾਈਏ ਵਾਹਿਗੁਰੂ, ਬਣ ਜਾਈਏ ਵਾਹਿਗੁਰੂ। ਸਾਨੂੰ ਬਣਾ ਲਓ ਆਪਣੇ ਵਾਹਿਗੁਰੂ, ਨਾਮ ਦੀ ਦਾਤ ਬਖਸ਼ੋ, ਸਾਨੂੰ ਨਾਮ ਦੀ ਦਾਤ ਬਖਸ਼ੋ ਸਤਿਗੁਰੂ ਸੱਚੇ ਪਾਤਸ਼ਾਹ। ਘਰ ਦੇ ਜੀਆਂ ਦੇ ਨਾਲ ਤੇਰੀ ਗੱਲ ਹੋਵੇ ਵਾਹਿਗੁਰੂ, ਤੇਰੀ ਸੰਗਤ ਹੋਵੇ। ਸਤ ਸੰਗਤ ਬਾਝੋਂ ਜੀ ਭਵਜਲ ਤਰਿਆ ਨਹੀਂ ਜਾਣਾ ਵਾਹਿਗੁਰੂ। ਸਤ ਸੰਗਤ ਤੋਂ ਬਿਨਾਂ ਪ੍ਰਮਾਤਮਾ ਨੂੰ ਨਹੀਂ ਪਾ ਸਕਦੇ।
ਹਿਰਦੇ ਸ਼ਬਦ ਵਸਾਇਓ, ਘਰੇ ਬੈਠੇ ਗੁਰੂ ਧਿਆਇਓ। ਵਾਹਿਗੁਰੂ ਕਰੋ ਕਿਰਪਾ, ਕਰੋ ਕਿਰਪਾ ਵਾਹਿਗੁਰੂ, ਕਰੋ ਕਿਰਪਾ, ਨਾਮਦਾਨ ਬਖਸ਼ੋ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ, ਆਪਣੇ ਆਪ ਨੂੰ ਸਵਾਰ ਲਈਏ ਵਾਹਿਗੁਰੂ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹਿ ਸਭ ਜੱਗ ਤੇਰਾ ਹੋਏ। ਵਾਹਿਗੁਰੂ ਅਸੀਂ ਆਪਣੇ ਆਪ ਨੂੰ ਸਵਾਰ ਲਈਏ ਵਾਹਿਗੁਰੂ, ਸਾਨੂੰ ਆਪਣਾ ਆਪ ਸਵਾਰਨਾ ਆ ਜਾਵੇ ਵਾਹਿਗੁਰੂ। ਕਰੋ ਕਿਰਪਾ ਵਾਹਿਗੁਰੂ, ਕਰੋ ਕਿਰਪਾ। ਹਮ ਔਗਣ ਭਰੇ ਏਕ ਗੁਣ ਨਾਹੀ ਵਾਹਿਗੁਰੂ। ਅਸੀਂ ਬਹੁਤ ਔਗਣਾਂ ਦੇ ਭਰੇ ਹੋਏ ਹਾਂ ਵਾਹਿਗੁਰੂ, ਬਹੁਤ ਜ਼ਿਆਦਾ ਵਾਹਿਗੁਰੂ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ ਖਲੜੀ ਧੋਤੀ, ਉਜਲ ਨਾ ਹੋਵੇ ਜਿਸੋ ਧੋਵੋ ਪਾਹੋ ਵਾਹਿਗੁਰੂ। ਬਹੁਤ ਜਨਮਾਂ ਦੀ ਇਸ ਮਨ ਵਿੱਚ ਮੈਲ ਹੈ ਵਾਹਿਗੁਰੂ, ਬਖਸ਼ ਲੈ ਦਾਤਿਆ, ਬਖਸ਼ ਲੈ। ਨਾਮ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ ਵਾਹਿਗੁਰੂ। ਤੁਹਾਡੇ ਬਚਨ ਸੱਤ ਸੱਤ ਕਰਕੇ ਮੰਨ ਲਈਏ ਵਾਹਿਗੁਰੂ। ਮਾਨਸ ਦੇਹ ਬਹੁਰ ਨਾ ਪਾਵੈ ਵਾਹਿਗੁਰੂ ਵਾਹਿਗੁਰੂ। ਕਛੂ ਉਪਾਉ ਮੁਕਤ ਕਾ ਕਰ ਰੇ। ਮਹਾਰਾਜ ਕਹਿੰਦੇ ਕੋਈ ਉਪਾਅ ਕਰ ਲਾ ਆਪਣੀ ਮੁਕਤੀ ਦਾ। ਕਹੋ ਨਾਨਕ ਗਾਏ ਕਰਨਾ ਮੈਂ ਕਿਛ ਭਵ ਸਾਗਰ ਕਾ ਪਾਰ ਉਤਰ ਰਹਿ। ਵਾਹਿਗੁਰੂ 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 ਵਾਹਿਗੁਰੂ। ਦਾਤਿਆ ਇਹ ਮਨੁੱਖਾ ਜਨਮ ਤੈਨੂੰ ਮੁੜ ਕੇ ਹਾਸਲ ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ। ਇਸ ਕਰਕੇ ਬੰਧਨਾਂ ਤੋਂ ਛੁਟਕਾਰਾ ਪਾਉਣ ਲਈ ਕੁਝ ਉਪਾਅ ਕਰ ਲੈ। ਗੁਰੂ ਜੀ ਕਹਿੰਦੇ ਕੁਝ ਉਪਾਅ ਕਰ ਲੈ। ਹਜੇ ਵੀ ਆਪਾਂ ਸੁੱਤੇ ਹਾਂ ਤੇ ਕਿੱਥੇ ਭਲਾ ਹੋਊਗਾ। ਜਾਗ ਲਿਓ ਰੇ ਮਨਾ, ਜਾਗ ਲਿਓ, ਕਹਾਂ ਗਾਫਲ ਸੋਇਆ। ਕਿਉਂ ਗਾਫਲ ਬਣ ਕੇ ਸੁੱਤਾ ਪਿਆ ਕਮਲਿਆ ਮਨਾ, ਉੱਠ ਖੜ, ਉੱਠ ਖੜ। ਵਾਹਿਗੁਰੂ ਵਾਹਿਗੁਰੂ, ਜਾਗ ਲੈ, ਜਾਗ ਲੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਤਰਸ ਦੇ ਘਰ ਪ੍ਰਭੂ ਦੇ ਗੁਣ ਗਾ, ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾ। ਵਾਹਿਗੁਰੂ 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 ਵਾਹਿਗੁਰੂ। ਹਾਂ ਵਾਹਿਗੁਰੂ ਦਾਤਿਆ। ਸੰਗਤੀ ਗੁਰੂ ਦੇ ਗੁਣ ਗਾ ਕੇ ਪਾਰ ਲੰਘ ਜਾਈਦਾ ਹੈ ਵਾਹਿਗੁਰੂ। ਹੁਣ ਆਪਾਂ ਗੁਰੂ ਦੇ ਗੁਣ ਹੀ ਗਾਈ ਜਾਂਦੇ ਆ ਨਾ। ਗੁਣ ਗਾਉਂਦੇ ਗਾਉਂਦੇ ਆਪਾਂ ਗੁਰੂ ਤੋਂ ਮੱਤ ਲੈ ਕੇ ਗੁਰੂ ਦੇ ਚਰਨਾਂ 'ਚ ਗੁਰੂ ਦੀ ਕਿਰਪਾ ਨਾਲ ਅਰਦਾਸਾਂ ਕਰ ਰਹੇ ਹਾਂ। ਬਖਸ਼ੇ ਨਾ ਜਾਵਾਂਗੇ ਆਪਣੇ ਪਿਤਾ ਦੇ ਦਰ ਤੇ, ਆਪਣੇ ਬਾਪੂ ਦੇ ਦਰ ਤੇ। ਕਿਵੇਂ ਨਾ ਆਪਣਾ ਬਾਪੂ ਆਪਣੇ ਗੁਨਾਹਾਂ ਨੂੰ ਬਖਸ਼ੂਗਾ, ਕਿਵੇਂ ਨਾ ਪਾਪਾਂ ਚੋਂ ਕੱਢੂਗਾ, ਕਿਵੇਂ ਨਾ ਨਾਮ ਦੀ ਦਾਤ ਬਖਸ਼ੂਗਾ। ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵਾ। ਜੋ ਮੰਗਾਂਗੇ ਆਪਾਂ ਨੂੰ ਉਹੀ ਮਿਲੂਗਾ। ਸੰਗਤ ਜੀ ਇਹ ਨਹੀਂ ਸੇਵਾ ਪ੍ਰਵਾਨ ਕਰਨੀ, ਸਤਿਗੁਰੂ ਮਿਹਰ ਕਰਨੀ, ਇਹ ਸਾਰਾ ਦਿਨ ਸ਼ਬਦ ਮਨ ਵਿੱਚ ਚੱਲੇ। waheguru kirpa karo, ਕਿਰਪਾ ਕਰੋ ਵਾਹਿਗੁਰੂ।
waheguru kirpa karo, ਤੇਰੇ ਗੁਣ ਗਾਈ ਜਾਈਏ, ਗਾਈ ਜਾਈਏ। ਊਠਤ ਬੈਠਤ ਸੋਵਤ ਨਾਮ, ਉੱਠਦੇ ਬਹਿੰਦੇ ਸੌਂਦੇ ਤੇਰਾ ਨਾਮ, ਤੇਰਾ ਨਾਮ ਵਾਹਿਗੁਰੂ ਵਾਹਿਗੁਰੂ। ਨਾਮਾ ਕਹੈ ਤਰਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਸਭ ਕਾਮ ਕਾਰ, ਚੀਤ ਨਿਰੰਜਨ ਨਾਲ ਵਾਹਿਗੁਰੂ। ਆਪ ਸਤਾ ਬਣਾ ਦਿਓ ਸਤਿਗੁਰੂ, ਬਣਾ ਦਿਓ ਵਾਹਿਗੁਰੂ। ਆਹੀ ਵਾਰੀ ਹੈ ਗੋਬਿੰਦ ਮਿਲਣੀ ਕੀ ਹੈ ਤੇਰੀ ਬਰੀਆ, ਆਹੀ ਵਾਰੀ ਹੈ ਵਾਹਿਗੁਰੂ। ਮਾਨਸ ਦੇਹ ਬਹੁਰ ਨਾ ਪਾਵੇ, ਕਛੂ ਉਪਾਉ ਮੁਕਤ ਕਾ ਕਰ ਰੇ ਵਾਹਿਗੁਰੂ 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 ਵਾਹਿਗੁਰੂ।
ਅਵਰ ਨ ਤੇਰੀ ਪਾਤੇ।